ਸਤਿ ਸ਼੍ਰੀ ਅਕਾਲ, ਲੋਕ ਰਣ ਤੇ ਸਵਾਗਤ। ਮੈਂ Gurjinder Singh Bhangu ਤੇ ਮੇਰੇ ਨਾਲ ਮੌਜੂਦ ਨੇ ਸੀਨੀਅਰ ਜਰਨਲਿਸਟ Parminder Singh Raipur. ਜਿਵੇਂ ਦੋਸਤੋ ਤੁਹਾਨੂੰ ਪਤਾ ਕਿ ਇਸ ਪ੍ਰੋਗਰਾਮ ਦੇ ਵਿੱਚ ਜਿਹੜੀਆਂ ਅਹਿਮ ਖਬਰਾਂ ਹੁੰਦੀਆਂ ਨੇ ਉਹਨਾਂ ਖਬਰਾਂ ਤੇ ਗੱਲਬਾਤ ਕਰਦੇ ਹਾਂ। ਅੱਜ ਵੀ ਕੁਝ ਅਹਿਮ ਖਬਰਾਂ ਨੇ। ਇੱਕ ਤਾਂ ਬੀਤੇ ਕੱਲ੍ਹ ਵੀ ਖਬਰ ਤੁਸੀਂ ਦੇਖੀ ਸੀ ਕਿ ਰਾਹੁਲ ਗਾਂਧੀ ਹੋਰੀ ਅਮਰੀਕਾ 'ਚ ਗਏ ਹੋਏ ਨੇ, ਉੱਥੇ ਜਿਸ ਤਰੀਕੇ ਦੇ ਨਾਲ ਲੈ ਕੇ ਧਰਮ ਦੀ ਆਜ਼ਾਦੀ ਦੇ ਨਾਂ ਨੂੰ ਲੈ ਕੇ ਉਹਨਾਂ ਨੇ ਬਿਆਨ ਦਿੱਤੇ ਨੇ ਕਿ ਗੱਲ ਹਿੰਦੁਸਤਾਨ ਦੇ ਵਿੱਚ ਰਾਜਨੀਤੀ ਦੀ ਨਹੀਂ, ਗੱਲ ਤਾਂ ਹੈਗੀ ਹੈ ਕਿ ਧਾਰਮਿਕ ਆਜ਼ਾਦੀ ਦੀ ਹਿੰਦੁਸਤਾਨ ਦੇ ਵਿੱਚ ਸਪੇਸ ਕਿੰਨੀ ਹੈ। ਇਸੇ ਗੱਲ ਨੂੰ ਲੈ ਕੇ BJP ਲਗਾਤਾਰ ਰੋਸ ਪ੍ਰਦਰਸ਼ਨ ਕਰ ਰਹੀ ਹੈ ਕਿ ਦੇਸ਼ ਦਾ ਜਿਹੜਾ ਅਕਸ ਹੈ ਉਹ ਅਕਸ ਰਾਹੁਲ ਗਾਂਧੀ ਜਦੋਂ ਵੀ ਕਿਸੇ ਵਿਦੇਸ਼ੀ ਦੌਰੇ ਦੇ ਉੱਪਰ ਜਾਂਦੇ ਨੇ ਤਾਂ ਉੱਥੇ ਅਕਸ ਉਹ ਖਰਾਬ ਕਰਦੇ ਨੇ। ਬੀਤੇ ਦਿਨੀ ਵੀ ਬੜੇ ਰੋਸ ਪ੍ਰਦਰਸ਼ਨ ਕੀਤੇ BJP ਨੇ। ਇਸ ਤੋਂ ਇਲਾਵਾ ਕੁਝ ਖਬਰਾਂ ਹੈਗੀਆਂ ਨੇ Punjab ਦੀ ਸਿਆਸਤ ਦੇ ਨਾਲ ਜੁੜੀਆਂ ਹੋਈਆਂ। ਬਿਕਰਮ ਸਿੰਘ ਮਜੀਠੀਆ ਦੇ ਉੱਪਰ ਸ਼ਿਕੰਜਾ ਕੱਸਣ ਦੀ ਤਿਆਰੀ ਹੈ। ਦੂਜੇ ਪਾਸੇ ਇੱਕ ਉਹ ਗਰੁੱਪ ਜਿਹੜਾ ਵੱਖ ਹੋਇਆ Shiromani Akali Dal ਦੇ ਵਿੱਚੋਂ ਤੇ ਇੱਕ Shiromani Akali Dal ਵਾਲਾ ਗਰੁੱਪ, ਉਹ ਲਗਾਤਾਰ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੁੰਦੇ ਨੇ, ਕਹਿੰਦੇ ਨੇ ਕਿ ਜੋ ਸਾਡੀਆਂ ਭੁੱਲਾਂ ਹੁਣ ਤੱਕ ਹੋਈਆਂ ਅਸੀਂ ਉਹਨਾਂ ਦੀ ਖਿਮਾ ਜਾਚਨਾ ਕਰਦੇ ਹਾਂ। ਖਬਰਾਂ ਦੇ ਉੱਪਰ ਗੱਲਬਾਤ ਕਰਾਂਗੇ। ਪਰਮਿੰਦਰ ਜੀ, ਸਭ ਤੋਂ ਪਹਿਲਾਂ ਸਵਾਗਤ ਤੁਹਾਡਾ, ਤੇ ਨਾਲੋਂ ਨਾਲ ਇਹ ਖਬਰ ਕਿ ਰਾਹੁਲ ਗਾਂਧੀ ਦੇ ਬਿਆਨ ਨੂੰ ਲੈ ਕੇ ਲਗਾਤਾਰ BJP ਜਿਹੜੀ ਹੈਗੀ ਹੈ ਉਹ ਆਪਣੇ ਵਿਰੋਧ ਪ੍ਰਦਰਸ਼ਨ ਕਰ ਰਹੀ ਹੈ। ਜੀ।
ਬਿਲਕੁਲ, ਇਹਦੇ 'ਚ ਇੱਕ ਦੋ ਗੱਲਾਂ ਹੋਰ ਜਿਹੜੀਆਂ ਉਹ ਆਪਾਂ ਕਹਿ ਲਓ ਕਿ ਸਾਹਮਣੇ ਆਈਆਂ ਨੇ। ਬਿਆਨ ਬਾਰੇ ਤਾਂ ਸਭ ਨੂੰ ਪਤਾ ਹੀ ਹੈ ਕਿ ਰਾਹੁਲ ਨੇ ਜਿਹੜਾ ਉੱਥੇ ਆਪਣਾ ਭਾਸ਼ਣ ਦੇ ਰੂਪ ਵਿੱਚ ਗੱਲਬਾਤ ਕੀਤੀ ਹੈ, ਉਹਦੇ ਬਾਰੇ ਤਾਂ ਸਭ ਨੂੰ ਪਤਾ ਲੱਗ ਗਿਆ। ਉਹ ਤੋਂ ਬਾਅਦ ਜਿਹੜੀ ਤਰਥੱਲੀ ਮਚੀ ਉਹ BJP ਦੇ ਵਿੱਚ ਜ਼ਿਆਦਾ ਮਚੀ ਹੈ। ਸਭ ਤੋਂ ਪਹਿਲਾਂ ਤਾਂ ਇਸ ਗੱਲ ਤੋਂ ਅੰਦਾਜ਼ਾ ਇਹੀ ਲਾਇਆ ਜਾ ਸਕਦਾ ਕਿ BJP ਨੂੰ ਇਹ ਗੱਲ ਇੰਨੀ ਕਿਉਂ ਚੁਭੀ ਹੈ। ਆਪਾਂ ਗੱਲ ਇਹ ਨਹੀਂ ਕਰਦੇ ਕਿ ਕੌਣ ਠੀਕ ਹੈ ਕੌਣ ਗਲਤ ਹੈ, ਹਰ ਇੱਕ ਸਿਆਸੀ ਬੰਦਾ ਸਿਆਸਤ ਖੇਡਦਾ, ਖੇਡ ਵੀ ਰਹੇ ਨੇ, ਸਭ ਨੂੰ ਪਤਾ ਹੈ, ਇਹ 'ਚ ਕੋਈ ਦੋ ਰਾਵਾਂ ਨਹੀਂ ਹੈਗੀਆਂ। ਜਿੱਥੇ ਕਿਤੇ ਮੌਕਾ ਮਿਲਦਾ, ਖਾਸ ਕਰ ਜਦੋਂ ਵਿਦੇਸ਼ੀ ਦੌਰਿਆਂ 'ਤੇ ਹੁੰਦੇ ਨੇ ਇਹ, ਉੱਥੇ ਜਾ ਕੇ ਜਦੋਂ ਇਹਨਾਂ ਨੂੰ ਲੱਗਦਾ ਕਿ ਹੁਣ ਮੌਕਾ ਹੈ ਇਹ ਚੀਜ਼ ਉਛਾਲਣ ਦਾ, ਤੇ ਉਛਾਲਦੀ ਜਾਂਦੀ ਹੈ।
ਜੀ
ਤਾਂ ਉਹ ਉਹਦੇ ਦਾ ਪਿੱਛੇ ਦਾ ਮਕਸਦ ਜਿਹੜਾ ਹੁੰਦਾ ਉਹ ਸਿਆਸਤ ਹੁੰਦਾ ਕਿ ਸਿਆਸੀ ਲਾਹਾ ਕਿਵੇਂ ਲਿਆ ਜਾਵੇ। ਮੁੱਦੇ ਦੀ ਗੱਲ ਕਰਦੇ ਆ ਤਾਂ ਇਹਦੇ ਵਿੱਚ ਦੋ ਗੱਲਾਂ ਹੁਣ ਸਾਹਮਣੇ ਆ ਰਹੀਆਂ। ਬਿਆਨ ਤੋਂ ਬਾਅਦ ਭਾਜਪਾ ਮੱਚੀ, ਭਾਜਪਾ ਨੇ ਕਹਿ ਲਓ ਕਿ ਬਿਨਾਂ ਦੇਰੀ ਕੀਤਿਆਂ ਆਪਣੇ ਉਹ ਆਗੂ ਅੱਗੇ ਕਰੇ ਜਿਹੜੇ ਇਸ ਕਮਿਊਨਿਟੀ ਨਾਲ ਸੰਬੰਧ ਰੱਖਦੇ ਸੀਗੇ, ਉਹਨਾਂ ਤੋਂ ਬਿਆਨ ਦਵਾਉਣੇ ਸ਼ੁਰੂ ਕੀਤੇ।
ਜੀ
ਚਲੋ ਖੈਰ, ਹੁਣ ਨਵੀਂ ਗੱਲ ਕੀ ਹੈ, ਇੱਕ ਤਾਂ ਸੋਨੀਆ ਗਾਂਧੀ ਦੇ ਜਿਹੜਾ ਘਰ ਦਾ ਘਿਰਾਓ ਕੀਤਾ BJP ਨੇ। ਦੂਜੀ ਵੱਡੀ ਗੱਲ ਇਹ ਆ ਗਈ ਕਿ ਜਿਹੜਾ ਉਸ ਟਾਈਮ ਰਾਹੁਲ ਗਾਂਧੀ ਨੇ ਜਿਸ ਬੰਦੇ ਨੂੰ ਸੰਬੋਧਿਤ ਹੋ ਕੇ ਗੱਲ ਕੀਤੀ ਸੀ, ਭਲਿੰਦਰ ਸਿੰਘ ਕੋਈ ਪੱਤਰਕਾਰ ਹੈਗੇ ਨੇ, ਉਹ ਵੀ ਸਾਹਮਣੇ ਆਏ ਨੇ, ਉਹਨਾਂ ਨੂੰ ਵੀ ਲਿਆਂਦਾ ਗਿਆ ਜਾਂ ਆਪ ਆਏ ਨੇ ਉਹ ਖੁਦ ਜਾਣਦੇ ਨੇ।
ਜੀ
ਕਿਉਂਕਿ ਜੇ ਕੋਈ ਗੱਲ ਹੁੰਦੀ ਹੈ, ਜੇ ਪੱਤਰਕਾਰੀ ਤੌਰ 'ਤੇ ਜਾਂ ਕਿਸੇ ਤਰ੍ਹਾਂ ਕੋਈ ਬੰਦਾ ਬੈਠਾ ਸਾਹਮਣੇ ਅਗਰ ਕੋਈ ਇੱਦਾਂ ਦੀ ਕਮਿਊਨਿਟੀ ਦੀ ਗੱਲ ਕਰਦਾ ਹੈ ਔਰ ਗਲਤ ਗੱਲ ਕਰ ਰਿਹਾ, ਤਾਂ ਸਾਡਾ ਆਪ ਦਾ ਫਰਜ਼ ਬਣਦਾ ਕਿ ਅਸੀਂ ਉੱਠ ਕੇ ਉਸੇ ਟਾਈਮ ਉਹਨਾਂ ਨੂੰ ਟੋਕ ਦਈਏ।
ਜੀ
ਕਿ ਗੱਲ ਨਹੀਂ ਹੁੰਦੀ। ਮੈਂ ਇਸ ਗੱਲ ਦੀ ਇਸ ਕਰਕੇ ਇੱਥੇ ਜ਼ਿਕਰ ਕਰਨਾ ਚਾਹੁੰਦਾ ਕਿ 84 ਵੇਲੇ ਵੀ ਦੋਨੋਂ ਪਾਰਟੀਆਂ ਸਟਰੋਂਗ ਪਾਰਟੀਆਂ ਮੰਨੀਆਂ ਜਾਂਦੀਆਂ ਸੀ, BJP ਔਰ Congress. ਚਾਹੇ ਸੱਤਾ 'ਚ Congress ਸੀਗੀ, ਲੇਕਿਨ BJP RSS ਵਰਗੀਆਂ ਸਪੋਰਟਿਵ ਪਾਰਟੀਆਂ ਕਹਿ ਲਓ, ਉਹਨੂੰ ਸਪੋਰਟ ਕਰਦੀਆਂ ਸੀਗੀਆਂ। ਔਰ ਇਸ ਗੱਲ ਦੀ ਇਹਨਾਂ ਦੇ ਆਗੂਆਂ ਨੇ ਆਪਣੀਆਂ ਕਿਤਾਬਾਂ ਦੇ ਵਿੱਚ ਲਿਖਤੀ ਰੂਪ ਵਿੱਚ ਵੀ ਦਰਜ ਕੀਤੀ ਹੈ ਬਿਆਨਬਾਜ਼ੀ ਇਹ ਤੇ ਜਿਹੜਾ ਬਲੂ ਸਟਾਰ ਹੋਇਆ ਉਹਦੇ ਸੰਬੰਧ 'ਚ। ਉਸ ਤੋਂ ਬਾਅਦ ਆਪਾਂ ਗੱਲ ਕਰੀਏ ਕਿ ਨੌਜਵਾਨਾਂ ਦੀ ਫੜੋ ਫੜੀ ਜਾਂ ਕਿਸੇ ਤਰ੍ਹਾਂ ਧੱਕਾ ਕਹਿ ਲਓ ਜਾਂ ਝੂਠੇ ਮੁਕਾਬਲੇ ਜਾਂ ਖਾਲੜਾ ਵਰਗਿਆਂ ਨੇ ਜਿੱਦਾਂ ਸਾਹਮਣੇ ਲਿਆਂਦੀਆਂ ਚੀਜ਼ਾਂ, ਉਹ ਕਿਸੇ ਸਰਕਾਰਾਂ ਤੋਂ, ਪ੍ਰਸ਼ਾਸਨ ਤੋਂ, ਲੀਡਰਾਂ ਤੋਂ ਕੋਈ ਲੁਕੀਆਂ ਥੋੜ੍ਹੀ ਹੈਗੀਆਂ ਨੇ। ਉਦੋਂ ਕਿਉਂ ਨਹੀਂ ਆਵਾਜ਼ ਕਿਸੇ ਨੇ ਚੱਕੀ? ਉਦੋਂ ਵੀ ਆਵਾਜ਼ ਚੱਕ ਸਕਦੇ ਸੀ ਜੇ ਸੱਚੀ ਮੁੱਚੀ ਮਨੁੱਖਤਾ ਦੀ ਗੱਲ ਕਰਦੇ ਆ। ਕੋਈ ਬੰਦੇ ਦੇ ਅੰਦਰ ਮਨ ਦੇ ਭਾਵਨਾ ਕਹਿੰਦਾ ਵੀ ਮੈਂ, ਜ਼ਰੂਰੀ ਨਹੀਂ ਹੁੰਦਾ ਕਿ ਹਰ ਇੱਕ ਪਰਿਵਾਰ ਦਾ ਹਰੇਕ ਬੰਦਾ ਕੋਈ ਕਰੂਅਲ ਹੋਵੇ, ਜ਼ਾਲਮ ਹੋਵੇ, ਕੋਈ ਬੰਦਾ ਸੌਫਟ ਹਾਰਟ ਵੀ ਹੋ ਸਕਦਾ, ਨਰਮ ਦਿਲ ਵੀ ਹੋ ਸਕਦਾ। ਤਾਂ ਉਹ ਉਦੋਂ ਗੱਲਾਂ ਕਿਉਂ ਨਹੀਂ ਚੱਕੀਆਂ ਗਈਆਂ ਕਿਸੇ ਪਰਿਵਾਰ ਦੇ ਕਿਸੇ ਮੈਂਬਰ ਵੱਲੋਂ ਜਾਂ BJP ਵੱਲੋਂ ਕਿਉਂ ਨਹੀਂ ਚੱਕੀਆਂ ਗਈਆਂ? ਉਹ ਤੋਂ ਬਾਅਦ ਤੁਸੀਂ ਬੰਦੀ ਸਿੰਘਾਂ ਦੀ ਦੇਖੋ ਗੱਲ ਕਰ ਲਓ, ਅੱਜ ਤੱਕ ਸੰਘਰਸ਼ ਚੱਲੀ ਜਾਂਦੇ ਨੇ। BJP ਕਹਿੰਦੀ ਕਿ ਅਸੀਂ ਤਾਂ ਕੋਈ ਕਿਸੇ ਤਰ੍ਹਾਂ ਦੀ ਵੰਡੀ ਪਾਉਣ ਵਾਲੀ ਗੱਲ ਨਹੀਂ ਕਰਦੇ, ਅਸੀਂ ਸਾਰੇ ਧਰਮਾਂ ਨੂੰ, ਈਵਨ ਕਿ ਕਹਿ ਲਓ ਕਿ ਸਾਰੇ ਸੱਭਿਆਚਾਰਾਂ ਨੂੰ ਤੇ ਉਹ ਮਾਣ ਸਤਿਕਾਰ ਦਿੰਦੇ ਆ। ਠੀਕ ਹੈ, ਜਿੱਥੇ Modi ਜੀ ਜਾਂਦੇ ਨੇ ਉਸੇ ਤਰ੍ਹਾਂ ਦਾ ਪਹਿਰਾਵਾ ਪਾ ਲੈਂਦੇ ਨੇ, ਉਸੇ ਤਰ੍ਹਾਂ ਦੀ ਗੱਲ ਕਰਦੇ ਨੇ, ਉਸੇ ਤਰ੍ਹਾਂ ਧਰਮ ਨਾਲ ਰਿਲੇਟਡ ਉਹ ਆਪਣਾ ਸੰਬੰਧ ਪੈਦਾ ਕਰ ਦਿੰਦੇ ਨੇ। ਲੇਕਿਨ ਜਦੋਂ ਬੰਦੀ ਸਿੰਘਾਂ ਦੀ ਗੱਲ ਆਉਂਦੀ ਹੈ, ਜਦੋਂ Akali-Dal ਦਾ ਗੱਠਜੋੜ ਵੀ ਹੋਇਆ ਸੀ, ਉਦੋਂ ਵੀ ਬੰਦੀ ਸਿੰਘਾਂ ਬਾਰੇ ਗੱਲ ਚੱਲੀ ਸੀ। ਬੰਦੀ ਸਿੰਘਾਂ ਦੀ ਗੱਲ ਦਾ ਅੱਜ ਵੀ ਸੰਘਰਸ਼ ਚੱਲ ਰਿਹਾ, ਉਹਨਾਂ ਬਾਰੇ ਕਿਉਂ ਨਹੀਂ ਵਿਚਾਰ ਵਟਾਂਦਰਾ ਕੀਤਾ ਜਾਂਦਾ? ਉਹ ਇਹ ਕੋਈ ਧੱਕਾ ਤੋਂ ਇਹ ਧੱਕਾ ਨਹੀਂ ਹੈ। ਜਦੋਂ ਤੁਸੀਂ ਇੱਕ ਕ੍ਰਿਮੀਨਲ ਬੰਦੇ ਨੂੰ ਜਿਹੜਾ ਕਤਲ ਕਰਕੇ ਜਾ ਰਿਹਾ, ਜਿਹੜਾ ਸਮਾਜ ਲਈ ਘਾਤਕ ਹੈ, ਜਿਹੜਾ ਬਹੂ ਬੇਟੀਆਂ ਲਈ ਘਾਤਕ ਹੈ, ਸਮਾਜ ਦੀਆਂ ਧੀਆਂ ਭੈਣਾਂ ਲਈ ਘਾਤਕ ਹੈ, ਉਹਨਾਂ ਨੂੰ ਤੁਸੀਂ ਪੈਰੋਲਾਂ ਤੇ ਛੱਡ ਦਿੰਦੇ ਹੋ। ਤੇ ਜਿਹੜੇ ਬੰਦੀ ਸਿੰਘ ਜਿਹੜੇ ਕਹਿੰਦੇ ਆ ਕਿ ਉਹਨਾਂ ਦੀਆਂ ਸਜ਼ਾਵਾਂ ਵੀ ਪੂਰੀਆਂ ਹੋ ਚੁੱਕੀਆਂ, ਉਹਨਾਂ ਦੇ ਕੇਸ ਵਿਚਾਰੇ ਜਾ ਸਕਦੇ ਆ, ਉਹਨਾਂ ਨੂੰ ਰਿਹਾ ਕੀਤਾ ਜਾ ਸਕਦਾ, ਉਹ ਮਾਨਸਿਕ ਤੌਰ ਤੇ ਬਿਮਾਰ ਹੋ ਚੁੱਕੇ ਆ, ਉਮਰਾਂ ਵਿਹਾ ਚੁੱਕੇ ਆ, ਹੁਣ ਕੁਝ ਇੱਦਾਂ ਦੀ ਉਹਨਾਂ ਦੇ ਵਿੱਚ ਤਾਕਤ ਸਮਰੱਥਾ ਨਹੀਂ ਹੈ ਕਿ ਉਸ ਲੈਵਲ ਤੱਕ ਦੀ ਸੋਚ ਅਪਣਾ ਸਕਣ, ਜਾਂ ਬਾਹਰ ਆ ਕੇ ਉਹਨਾਂ ਨੂੰ, ਉਹਨਾਂ ਦੇ ਬਾਹਰ ਆਉਣ ਨਾਲ ਸਮਾਜ ਨੂੰ ਕੋਈ ਖਤਰਾ ਹੈ ਜਾਂ ਨਹੀਂ ਹੈ, ਇਹ ਚੀਜ਼ਾਂ ਘੋਖਣ ਦੇ ਲਈ ਤੁਸੀਂ ਅੱਗੇ ਕਿਉਂ ਨਹੀਂ ਆਏ ਕਦੇ? ਇਹ ਦੋਵੇਂ ਪਾਰਟੀਆਂ ਨੂੰ ਸਵਾਲ ਹੈ, Congress ਨੂੰ ਵੀ BJP ਨੂੰ। ਆਗੂ ਜਿਹੜੇ ਬੋਲ ਰਹੇ ਨੇ, ਚਾਹੇ ਉਹ ਸਿੱਖ ਕਮਿਊਨਿਟੀ ਨਾਲ ਸੰਬੰਧਿਤ ਰੱਖ ਰਹੇ ਆਗੂ ਮੂਹਰੇ ਆ ਬਿਆਨ ਦੇ ਰਹੇ ਨੇ, ਉਹ ਦੱਸ ਦੇਣ ਵੀ ਉਹਨਾਂ ਪਰਿਵਾਰਾਂ ਦਾ ਕੀ ਕਸੂਰ ਹੈ ਜਿਨ੍ਹਾਂ ਦੇ ਘਰ ਉੱਜੜ ਗਏ ਬੰਦੀ ਸਿੰਘਾਂ ਦੇ। ਇਹ ਧੱਕਾ ਨਹੀਂ ਹੈਗਾ? ਸੋ ਚਲੋ ਖੈਰ, ਇਹ ਗੱਲਾਂ ਆਪਾਂ ਕਹਿ ਸਕਦੇ ਕਿ BJP ਹੁਣ ਸਿਆਸਤ ਕਰ ਰਹੀ ਹੈ ਜਾਂ Congress ਵੀ ਸਿਆਸਤ ਕਰ ਰਹੀ ਹੈ, ਸਾਰੀਆਂ ਅੱਖੋਂ ਪਰੋਖੇ ਕਰਕੇ ਸਿਰਫ ਇਹ ਗੱਲ ਕੀਤੀ ਜਾ ਰਹੀ ਕਿ ਰਾਹੁਲ ਨੇ ਆਹ ਕਰਤਾ, ਰਾਹੁਲ ਨੇ ਵੰਡ ਪਾਉਣ ਵਾਲਾ ਬਿਆਨ ਦਿੱਤਾ, ਰਾਹੁਲ ਵੰਡਣਾ ਚਾਹੁੰਦਾ, ਰਾਹੁਲ ਦਾ ਬਿਆਨ ਰਾਖਵਾਂਕਰਨ ਦੇ ਵਿਰੁੱਧ ਹੈ, ਰਾਹੁਲ ਦਾ ਬਿਆਨ ਘੱਟ ਗਿਣਤੀ ਤੇ ਉਲਟਾ ਇਹ ਅਖੰਡ ਭਾਰਤ ਨੂੰ ਖਤਰਾ ਹੁੰਦਾ ਜੀ ਇਹ। ਚਲੋ ਹੁਣ।
ਜਿਹੜੀ ਬਿਆਨਬਾਜ਼ੀ ਤੁਸੀਂ ਦੇਖੋ, ਇਕੱਲੀ ਸਿੱਖਾਂ ਪ੍ਰਤੀ ਨਹੀਂ, ਸਿੱਖਾਂ ਦਾ ਤਾਂ ਨਾਂ ਲੈ ਕੇ ਘੱਟ ਗਿਣਤੀ ਦੀ ਗੱਲ ਕੀਤੀ ਹੈ।
ਜੀ।
ਤੇ ਜਿਹੜੀ ਗੱਲ ਰਾਹੁਲ ਨੇ ਕੀਤੀ ਹੈ, ਉਹ ਭਾਸ਼ਾਵਾਂ ਤੇ ਵੀ ਕੀਤੀ ਹੈ, ਉਹਦਾ ਕੋਈ ਰੌਲਾ ਨਹੀਂ ਪਾ ਰਿਹਾ ਛੇਤੀ।
ਜੀ।
ਉਹਨੇ ਹਿੰਦੀ ਦਾ ਨਾਂ ਲਏ ਬਿਨਾਂ ਉਹਨੇ ਗੱਲ ਬਾਕੀ ਭਾਸ਼ਾਵਾਂ ਦੀ ਕਰਤੀ, ਸਿੱਖਾਂ ਦਾ ਨਾਂ ਲੈ ਕੇ ਉਹਨੇ ਘੱਟ ਗਿਣਤੀਆਂ ਦੀ ਗੱਲ ਕਰਤੀ।
ਜੀ।
ਤੇ ਜਿਹੜਾ ਕੇਂਦਰੀਵਾਦੀ ਇਹਨਾਂ ਦੀ ਨੀਤੀਆਂ ਦੇ ਉਲਟ ਚੀਜ਼ ਜਾਂਦੀ ਹੈ, ਉਹ ਉਹਨੇ ਕਹਿ ਤਾ ਕਿ ਵੱਖ-ਵੱਖ ਧਰਮਾਂ ਸੱਭਿਆਚਾਰਾਂ ਦਾ ਦੇਸ਼ Bharat, United State of India ਦੀ ਗੱਲ ਕਹਿ ਕੇ ਉਹਨੇ ਉਹਨੂੰ ਖੰਡਨ ਕਰਦਾ।
ਜੀ।
ਗੱਲ ਤਾਂ ਅਸਲ ਇਹ ਪਿੱਛੇ ਇਹ ਆ, ਤੇ ਇਹ ਚਾਹੁੰਦੇ ਕੋਈ ਨਹੀਂ ਹੈਗੇ ਇੱਦਾਂ ਦੀ ਗੱਲ ਕਰਕੇ ਕਿ ਅਸੀਂ ਜਿਹੜੀ ਸਾਡੀ ਨੀਤੀ ਹੈ ਉਹਦੇ ਤੇ ਖਿਲਾਫ ਕੋਈ ਬਿਆਨ ਜਾਵੇ, ਉਹਦੇ ਖਿਲਾਫ ਅਸੀਂ ਜਾਂ ਸਾਨੂੰ ਕੋਈ ਦੇਸ਼ ਵਿਦੇਸ਼ ਦੇ ਵਿੱਚੋਂ ਕੋਈ ਕੱਲ੍ਹ ਨੂੰ ਪੱਤਰਕਾਰ ਖੜ੍ਹੇ ਹੋ ਕੇ ਸਵਾਲ ਪੁੱਛ ਲੈਣ।
ਜੀ। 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 ਜੀ।
ਜਿਵੇਂ ਪਹਿਲਾਂ ਵੀ Modi ਸਾਹਿਬ ਨੂੰ ਆਪਣੇ ਪ੍ਰਧਾਨ ਮੰਤਰੀ ਨੇ ਜਿਹੜੇ ਉਹਨਾਂ ਨੂੰ ਪੁੱਛ ਬੈਠੇ ਸੀ ਇੱਕ ਪੱਤਰਕਾਰ ਵਿਦੇਸ਼ ਦੇ ਵਿੱਚ, ਤਾਂ ਉਹ ਲਾਜਵਾਬ ਹੋ ਗਏ ਸੀ, ਜਵਾਬ ਨਹੀਂ ਸੀ।
ਜੀ।
ਇੱਦਾਂ ਦੇ ਜਿਹੜੀਆਂ ਬਾਹਰਲੇ ਦੇਸ਼ਾਂ ਦੇ ਵਿੱਚ, ਖਾਸ ਕਰ ਅਮਰੀਕਾ ਵਰਗੇ ਕੰਟਰੀ ਦੇ ਵਿੱਚ ਜਾ ਕੇ ਇੱਦਾਂ ਦੇ ਜਿਹੜੇ ਬਿਆਨ ਨੇ, ਜਿਹੜੇ ਇਹਨਾਂ ਦੀ ਆਪਣੀਆਂ ਨੀਤੀਆਂ ਜਿਹੜੀਆਂ RSS ਖਾਸ ਕਰ BJP ਉਹਨਾਂ ਦੀਆਂ ਨੀਤੀਆਂ ਨੇ ਜਿਹੜੀਆਂ, ਉਹ ਉਹਨਾਂ ਨੂੰ ਉਹਨਾਂ ਦੇ ਬਖੀਏ ਉਧੇੜਦੇ ਨੇ ਜਾਂ ਉਹਨਾਂ ਦੇ ਉੱਤੇ ਕਿੰਤੂ ਖੜਾ ਕਰਦੇ ਨੇ ਜਾਂ ਉਹਨਾਂ ਨੂੰ ਕਟਹਿਰੇ 'ਚ ਖੜਾ ਕਰਦੇ ਨੇ।
ਜੀ।
ਉਹ ਇਸ ਤਰ੍ਹਾਂ ਦੇ ਬਿਆਨਾਂ ਨੂੰ ਲੈ ਕੇ ਇੱਕ ਬਿਆਨ ਚੱਕ ਕੇ ਉਹਦਾ ਸਹਾਰਾ ਲੈ ਕੇ ਅੱਗੇ ਤੋਰ ਪੈਂਦੇ ਨੇ ਵੀ ਇਸ ਗੱਲ ਨੂੰ ਬਸ ਅੱਗੇ ਲੈ ਜਾਓ।
ਜੀ। ਜੀ।
ਜਦੋਂ ਤੁਸੀਂ ਹਿੰਦੂਤਵ ਦੀ ਗੱਲ ਕਰਦੇ ਹੋ, ਸਾਰੇ ਭਾਈਚਾਰੇ ਪੂਰੇ ਭਾਰਤ ਵਿੱਚ ਕਿਤੇ ਵੀ ਕੋਈ ਇੱਦਾਂ ਰੌਲਾ ਨਹੀਂ ਹੁੰਦਾ ਹੁੰਦਾ ਵੀ ਕਿ ਤੁਸੀਂ ਇਕੱਠੇ ਹੋ ਕੇ ਬਾਕੀ ਫਿਰਕੇ ਲੜਦੇ ਹੀ ਫਿਰਦੇ ਆ।
ਜੀ।
ਜਦੋਂ ਇਹਨਾਂ ਦੇ ਬਿਆਨਬਾਜ਼ੀ ਹੁੰਦੀ ਹੈ ਉਦੋਂ ਕੁਛ ਫਿਰਕੇ ਜਾਂ ਕੁਛ ਇਹਨਾਂ ਦੇ ਪਾਲੇ ਹੋਏ ਗੁੰਡੇ ਅਨਸਰ ਪੋਲੀਟੀਕਲ ਪਾਰਟੀਆਂ ਵੱਲੋਂ ਹੁੰਦੇ ਨੇ, ਉਹ ਇੱਦਾਂ ਦੇ ਦੰਗੇ ਫਸਾਦਾਂ ਨੂੰ ਜਨਮ ਦੇਣ ਵਾਲੇ ਹੁੰਦੇ ਨੇ, ਉਹ ਬਿਆਨਬਾਜ਼ੀ ਗਲਤ ਕਰਕੇ ਭੜਕਾ ਦਿੰਦੇ ਨੇ, ਉੱਥੇ ਭੜਕ ਜਾਂਦੇ ਆ, ਉਹ ਮਾਰ ਕਾਟ ਆਪ ਕਰਦੇ ਨੇ, ਮੁੜ ਕੇ ਅਲੋਪ ਹੋ ਜਾਂਦੇ ਨੇ।
ਜੀ। ਜੀ।
ਅੱਜ ਤੱਕ ਕਿੰਨੇ ਕੁ ਦੰਗਾਕਾਰੀਆਂ ਨੂੰ ਫਾਂਸੀਆਂ ਹੋ ਰਹੀਆਂ ਜਾਂ ਕਿੰਨੇ ਕੁ ਦੰਗਾਕਾਰੀ ਅੰਦਰ ਹੋ ਗਏ, ਪਤਾ ਸਭ ਨੂੰ ਹੁੰਦਾ ਵੀ ਕੌਣ ਕੌਣ ਬੰਦੇ ਨੇ, ਕੀ ਹੈਗਾ।
ਜੀ।
ਇੱਕ ਮਤਲਬ ਕਹਿਣ ਦਾ ਭਾਵ ਹੈ ਇਹ ਕਿ ਛੋਟੀ ਜਿਹੀ ਚੀਜ਼ ਨੂੰ ਲੈ ਕੇ ਤੁਸੀਂ ਬੰਦਾ ਮਾਰ ਦਿੰਦੇ ਹੋ, ਫਿਰਕੇ ਦੀ ਗੱਲ ਕਰਕੇ, ਧਰਮ ਦੀ ਗੱਲ ਕਰਕੇ, ਆੜ ਲੈ ਕੇ, ਚਾਹੇ ਉਸ ਧਰਮ ਦੇ ਵਿੱਚ ਤੁਸੀਂ ਆਪ ਖਰੇ ਕਦੇ ਉਤਰੋ ਹੀ ਨਾ, ਜੇ ਤੁਹਾਡਾ ਜੀਵਨ ਦੇਖ ਲਿਆ ਜਾਵੇ, ਤੁਹਾਡੇ ਕੰਮ ਦੇਖ ਲਿਆ ਜਾਵੇ, ਲੇਕਿਨ ਉਸ ਧਰਮ ਦੀ ਆੜ 'ਚ ਲੈ ਕੇ ਤੁਸੀਂ ਬੰਦਾ ਮਾਰ ਦਿੰਦੇ ਹੋ, ਕਿਸੇ ਦੇ ਘਰ ਦਾ ਜੀਅ ਖਤਮ ਕਰ ਦਿੰਦੇ ਹੋ।
ਜੀ।
ਮਤਲਬ ਮੈਂ ਪਿੱਛੇ ਜਿਹੇ ਇੱਕ ਘਟਨਾ ਅਖਬਾਰਾਂ 'ਚ ਪੜ੍ਹ ਰਿਹਾ ਸੀ, ਇੱਕ ਨੌਜਵਾਨ ਮੁੰਡਾ 19-20 ਸਾਲਾਂ ਦਾ ਮਾਰ ਦਿੱਤਾ ਗਿਆ, ਕਹਿੰਦੇ ਜੀ ਇਹ ਗਊ ਦਾ ਮਾਸ ਖਾਂਦਾ, ਜਦ ਕਿ ਉਹ ਕਿਤੇ ਪਾਰਟੀ ਪੂਰਟੀ ਤੋਂ ਘਰ ਜਾ ਰਿਹਾ ਸੀ ਵਾਪਸ।
ਜੀ।
ਉਹ ਕਹਿੰਦਾ ਜੀ ਗਊ ਦਾ ਮਾਸ ਖਾ ਕੇ ਆਇਆ, ਜਦ ਕਿ ਹੈ ਹੀ ਉਹ ਹਿੰਦੂ ਕਮਿਊਨਿਟੀ ਨਾਲ ਸੰਬੰਧਿਤ ਸੀ ਮੇਰੇ ਖਿਆਲ ਬੰਦਾ ਉਹ।
ਜੀ।
ਸੋ ਉਹ ਇੱਦਾਂ ਦੇ ਜਦੋਂ ਬੰਦਾ ਮਾਰ ਦਿੰਦਾ, ਕਤਲ ਕਰ ਦਿੰਦੇ ਆ, ਇਨਸਾਨ ਨੂੰ ਖਤਮ ਕਰ ਦਿੰਦੇ ਆ, ਉਹਨਾਂ ਦੇ ਖਿਲਾਫ ਕਦੋਂ ਕਾਰਵਾਈ ਹੋਊਗੀ?
ਜੀ।
ਉਹ ਅੱਤਵਾਦ ਨਹੀਂ ਹੈਗਾ?
ਉਹਨੂੰ ਤੁਸੀਂ ਕਿਹੜੀ ਕੈਟਾਗਰੀ 'ਚ ਰੱਖਦੇ ਹੋ?
ਜੀ।
ਉਹ ਚੀਜ਼ਾਂ ਵੀ ਤੁਹਾਨੂੰ ਦੱਸਣੀਆਂ ਪੈਣੀਆਂ, ਤਾਂ ਤੁਸੀਂ ਇੱਥੋਂ ਸਾਫ਼ ਪਾਕ ਸਾਫ਼ ਹੋ ਸਕਦੇ ਹੋ। ਜਦੋਂ 25-25 ਹਜ਼ਾਰ ਦੇ ਚਲਾਨ ਕੱਟੇ ਗਏ ਨੇ ਹੁਣ ਪਿੱਛੇ ਦਿੱਲੀ ਗੁਰਦੁਆਰੇ ਤੇ ਆਉਣ ਵਾਲੇ ਲੋਕਾਂ ਦੇ, ਉਹਨਾਂ ਨੂੰ ਟਾਈਮਿੰਗ ਦਿੱਤੀ ਗਈ ਕਿ ਇੰਨੇ ਵਜੇ ਤੋਂ ਪਹਿਲਾਂ ਤੁਸੀਂ ਆ ਨਹੀਂ ਸਕਦੇ।
ਜੀ।
ਉਹਨਾਂ ਨੇ ਗੁਰਦੁਆਰਿਆਂ ਦੇ ਵਿੱਚ ਬਕਾਇਦਾ ਤੌਰ ਤੇ ਸਟੇਜ ਤੇ ਖੜ੍ਹ ਕੇ ਜਿਨ੍ਹਾਂ ਨੇ ਚਲਾਨ ਕਟਵਾਏ, ਉਹ ਖੜ੍ਹੇ ਹੋ ਕੇ ਦੱਸੇ ਕਿਹਨਾਂ ਨੇ ਰੋਕਿਆ ਉਹਨਾਂ ਨੂੰ, ਉਹ ਦੱਸਣ ਨਾ।
ਜੀ। ਜੀ।
ਉਹ ਬੰਦੇ ਵੀ ਸਾਹਮਣੇ ਆਉਣੇ ਚਾਹੀਦੇ ਨੇ, ਭਾਈ ਸਾਨੂੰ ਰੋਕਿਆ ਗਿਆ ਸੀ। ਆ ਜਿਹੜੇ ਬਿਆਨਬਾਜ਼ੀ ਕਰਦੇ ਆ ਉਹਨਾਂ ਨੂੰ ਪੁੱਛਣ ਵੀ ਤੁਸੀਂ ਉਦੋਂ ਕਿੱਥੇ ਸੀ ਬਈ।
ਜੀ।
ਸੋ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਨੇ, ਇਹ ਲੁਕੀਆਂ ਛਿਪੀਆਂ ਤਾਂ ਹੈ ਨਹੀਂ ਕਿਸੇ ਤੋਂ, ਪਰ ਠੀਕ ਹੈ ਅਖਬਾਰਾਂ 'ਚ ਬਿਆਨ ਪੜ੍ਹ ਕੇ ਲੋਕ ਉੱਧਰ ਨੂੰ ਹੋਰ ਤੁਰਦੇ ਆ ਜਾਂ ਮੀਡੀਆ ਦੇਖ ਕੇ ਉੱਧਰ ਨੂੰ ਹੋਰ। ਸੱਚਾਈ ਤਾਂ ਜਿਹੜੀ ਹੈਗੀ ਉਹ ਤਾਂ ਹੈ ਹੀ ਹੈ, ਉਹ ਚਾਹੇ ਰਾਹੁਲ ਬੋਲਦੇ ਚਾਹੇ ਕੋਈ ਹੋਰ ਬੋਲਦੇ, ਸੱਚ ਨੇ ਸੱਚ ਹੀ ਰਹਿਣਾ।
ਜੀ।
ਉਹ ਇਹ ਜ਼ਰੂਰੀ ਨਹੀਂ ਹੈ ਕਿ ਰਾਹੁਲ ਬੋਲਿਆ ਤਾਂ ਹੀ ਇਹ ਗੱਲ ਇੱਦਾਂ ਭਟਕ ਰਹੀ ਹੈ, ਜੇ ਕੋਈ ਹੋਰ ਵੀ ਬੋਲਦੇ ਤਾਂ ਉਹ ਸੱਚ ਤਾਂ ਭਾਰਤ ਦੇ ਵਿੱਚ ਜੋ ਹੋ ਰਿਹਾ ਉਹ ਸਭ ਨੂੰ ਦਿਖਦਾ ਹੈ।
ਜੀ।
ਸੋ ਇਹਦੇ ਬਾਬਤ BJP ਨੂੰ ਕੋਈ ਠੋਸ ਕਦਮ ਉਠਾਉਣੇ ਚਾਹੀਦੇ ਕਿ ਇਹਨਾਂ ਚੀਜ਼ਾਂ ਨੂੰ ਕਿਵੇਂ ਨੱਥ ਪਾ ਕੇ ਆਪਣੇ ਆਪ ਨੂੰ ਪਾਕ ਪਵਿੱਤਰ ਦੱਸੇ।
ਜੀ।
ਜਿਹੜੇ ਇੱਦਾਂ ਦੀਆਂ ਕਾਰਵਾਈਆਂ ਕਰਦੇ ਨੇ ਉਹਨਾਂ ਦੇ ਬੰਦੇ ਨੇ, ਚਾਹੇ ਉਹਨਾਂ ਦੇ ਛੋਟੇ ਲੈਵਲ ਦੇ ਆਗੂ ਨੇ, ਚਾਹੇ ਉਹਨਾਂ ਦੇ ਚਮਚੇ ਕਹਿ ਲਓ, ਚਾਪਲੂਸੀ ਕਰਨ ਵਾਲੇ ਕਹਿ ਲਓ ਲੋਕ ਨੇ, ਉਹਨਾਂ ਨੂੰ ਠੱਲ ਪਾਈ ਜਾਵੇ ਤਾਂ ਕਿਤੇ BJP ਦਾ ਅਕਸ ਸੁਧਰ ਸਕਦਾ, ਅਦਰਵਾਈਜ਼ ਇਸ ਚੀਜ਼ ਤੋਂ ਬਚਣਾ ਮੁਸ਼ਕਲ ਹੈ। ਜੀ।
ਜੀ। ਪਰਮਿੰਦਰ ਜੀ, ਅਗਲੀ ਖਬਰ ਹੈਗੀ ਕਿ ਬਿਕਰਮ ਮਜੀਠੀਆ ਵਾਲਾ ਕੇਸ ਹੈ, ਡਰੱਗ ਕੇਸ ਹੈ ਉਹ, ਤੇ ਹੁਣ ਉਹਦੇ 'ਚ ਕਹਿੰਦੇ ਕਿ ED ਜਾਂਚ ਕਰੂਗੀ। ਤੇ ਪਹਿਲਾਂ Punjab ਸਰਕਾਰ ਨੇ ਕਈ ਸਿੱਟਾਂ ਬਣਾਈਆਂ ਇਹਦੇ ਤੇ, Bhagwant Mann ਸਾਹਿਬ ਜਿਹੜੇ ਮੁੱਖ ਮੰਤਰੀ ਨੇ Punjab ਦੇ, ਉਹਨਾਂ ਨੇ ਅਸਤੀਫਾ ਵੀ ਦੇ ਦਿੱਤਾ। ਅਰਵਿੰਦ Kejriwal ਮਾਫੀ ਮੰਗ ਗਏ ਸੀ ਕਿ ਰੋਜ਼ ਮੈਥੋਂ ਕੋਰਟਾਂ ਦੇ ਵਿੱਚ ਆਇਆ ਨਹੀਂ ਜਾਂਦਾ। ਬਿਕਰਮ ਮਜੀਠੀਆ ਜ਼ਮਾਨਤ ਦੇ ਉੱਪਰ ਬਾਹਰ ਆਏ ਹੋਏ ਨੇ, ਤੇ ਹੁਣ ED ਕਹਿੰਦੀ ਕਿ ਅਸੀਂ ਜਾਂਚ ਕਰਾਂਗੇ, ਫਿਰ ਇਹਦੇ 'ਚ ਅਸੀਂ ਦੇਖਾਂਗੇ ਹੁਣ ਕੀ ਹੈ ਕੀ ਨਹੀਂ, ਤੇ ਪੱਤਰ ਲਿਖ ਕੇ ਕਹਿੰਦੇ ਕਿ ਤੁਸੀਂ ਸਾਨੂੰ ਦੱਸੋ ਹੁਣ ਤੱਕ ਕੀ ਕੀ ਹੋਇਆ ਇਹਦੇ 'ਚ। ਤੇ ਇਹਦੇ ਨਾਲੋਂ ਇੱਕ ਖਬਰ ਹੋਰ ਲੈ ਲਾਂਗੇ ਆਪਾਂ, ਉਹ ਹੈਗੀ ਹੈ ਕਿ ਅਕਾਲ ਤਖਤ ਸਾਹਿਬ ਤੇ ਪੇਸ਼ ਹੁੰਦੇ ਨੇ ਜਿਹੜੇ Akali-Dal ਦੇ ਵਿੱਚ ਰਹੇ ਹੋਏ ਲੋਕ ਨੇ ਜਾਂ Akali-Dal ਵਾਲੇ ਨੇ, ਉਹ ਕਹਿੰਦੇ ਕਿ ਅਸੀਂ ਆਪਣੀ ਜਿਹੜੀ ਗਲਤੀਆਂ ਕੀਤੀਆਂ ਨੇ ਉਹਨਾਂ ਦੀ ਅਸੀਂ ਖਿਮਾ ਯਾਚਨਾ ਕਰਦੇ ਹਾਂ।
ਦੇਖੋ, ਜਿਹੜੀ ਪਹਿਲੀ ਗੱਲ ਹੈ ਬਿਕਰਮ ਸਿੰਘ ਮਜੀਠੀਆ ਬਾਰੇ, ED ਹੁਣ ਮੈਂ ਕਹਿ ਰਹਾ ਕਿ ED Bikram Majithia ਨੂੰ ਘੇਰਨ ਦੀ ਤਿਆਰੀ 'ਚ ਬੈਠੀ ਆ।
ਜੀ।
ਉਹ 13 ਸਾਲ ਦਾ ਰਿਕਾਰਡ ਜਿਹੜਾ ਹੈਗਾ ਕਿਤੇ ਉਹਨੂੰ ਇਕੱਠਾ ਕਰਨ ਦੇ, ਮਤਲਬ ਜਾਂਚ ਕਰਨ ਦੇ ਉਹਦੇ ਰਾਹ 'ਤੇ ਤੁਰ ਪਈ ED.
ਜੀ।
ਅਤੇ ਉਹ ਚਾਹੁੰਦੀ ਹੈ ਕਿ 13 ਸਾਲਾਂ ਦੇ ਵਿੱਚ ਇਹਨਾਂ ਦੀ ਪਰਿਵਾਰ ਦੀ ਆਮਦਨ ਕਿੰਨੀ ਵਧੀ, ਕਿੱਥੋਂ ਆਇਆ ਪੈਸਾ, ਕੀ ਕੀਤਾ, ਇਹਨਾਂ ਦੀਆਂ ਕੰਪਨੀਆਂ ਜਾਂ ਵਿਦੇਸ਼ੀ ਕੰਪਨੀਆਂ 'ਚੋਂ ਕੋਈ ਫੰਡ ਆਏ ਨੇ, ਕਿਵੇਂ ਆਏ ਨੇ, ਆਏ ਵੀ ਨੇ ਜਾਂ ਨਹੀਂ ਆਏ ਨੇ। ਜਿਹੜੀ ਪਹਿਲਾਂ ਸਿੱਟ ਵਿਸ਼ੇਸ਼ ਟੀਮ ਬਣਾਈ ਸੀ ਇੱਕ, ਉਹਨੇ ਤਾਂ ਜਾਂਚ ਕਰ ਲਈ ਸੀ, ਉਹ ਤੋਂ ਜਿਹੜੀ ਜਾਂਚ ਦੇ ਵਿੱਚ ਉਹਨਾਂ ਨੇ ਕੁਛ ਉਹਨਾਂ ਦੇ ਹੱਥ ਲੱਗਿਆ ਜਾਂ ਨਹੀਂ ਲੱਗਿਆ, ਜਾਂ ਕਿਹੜੇ ਦਸਤਾਵੇਜ਼ਾਂ ਰਾਹੀਂ ਉਹਨਾਂ ਨੇ ਜਾਂਚ ਕੀਤੀ, ਕਿਹੜੇ ਉਹਨਾਂ ਨੂੰ ਮਿਲੇ ਬਤੌਰ ਪ੍ਰੂਫ ਮਿਲੇ ਜਾਂ ਕੁਛ ਮਿਲਿਆ ਜਾਂ ਨਹੀਂ ਮਿਲਿਆ, ਉਹ ਸਾਰੇ ਕਾਗਜ਼ ਵੀ ਪੱਤਰ ਲਿਖ ਕੇ ਜਿਹੜੇ ਹੈਗੇ Punjab ਸਰਕਾਰ ਤੋਂ ED ਨੇ ਮੰਗ ਲਏ ਹੈ।
ਜੀ। ਜੀ। ਜੀ।
ਅਤੇ Punjab ਸਰਕਾਰ ਨੇ ਵੀ ਪੱਤਰ ਤਿਆਰ ਕਰਕੇ ਦੇਣ ਦੀ ਤਿਆਰੀ ਕਰ ਲਈ ਹੈ, ਯਾਨੀ ਕਿ ਕਹਿ ਲਓ ਕਿ ਤਿਆਰ ਕਰ ਲਏ ਹੈ, ਉਹ ਸਿਰਫ ਸੌਂਪਣੇ ਆ ED ਨੂੰ ਪੱਤਰ ਦੇ ਜਵਾਬ ਵਿੱਚ ਜਿਹੜੇ ਦਸਤਾਵੇਜ਼ ਮੰਗੇ ਗਏ ਆ।
ਜੀ
ਉਹ 13 ਸਾਲਾਂ ਦਾ ਜਿਹੜਾ ਵਿੱਤੀ ਰਿਕਾਰਡ, ਖਾਸ ਕਰ ਨਗਦ ਜਾਂ ਹੋਰ ਵਿਦੇਸ਼ੀ ਕੰਪਨੀਆਂ ਰਾਹੀਂ ਆਇਆ ਹੋਇਆ ਪੈਸਾ, ਉਹ ਸਾਰਾ ਕੁਝ ਉਹਦੇ ਵਿੱਚ 13 ਸਾਲਾਂ ਵਿੱਚ 2 ਸਾਲਾਂ ਦੇ ਵਿੱਚ ਕਹਿੰਦੇ ਸਿਰਫ 2 ਸਾਲਾਂ 'ਚ 100-100 ਕਰੋੜ ਰੁਪਏ ਦਾ ਵੀ ਕੋਈ ਲੈਣ ਦੇਣ ਦਾ ਮਾਮਲਾ ਸਾਹਮਣੇ ਆਇਆ।
ਜੀ
ਉਹ ਖਾਸ ਕਰਕੇ ਫਿਲਹਾਲ ਜਿਹੜੀ ਬੈਂਕਾਂ ਰਾਹੀਂ ਟਰਾਂਸਫਰ ਹੋਈ ਹੈ ਉਹ ਪੈਸਾ, ਉਹ ਨਗਦ ਪੈਸਾ ਜਾਂ ਬੈਂਕਾਂ ਰਾਹੀਂ ਟਰਾਂਸਫਰ ਹੋਇਆ ਕਿਸੇ ਤਰੀਕੇ ਹੋਰ ਤਰੀਕਿਆਂ ਨਾਲ, ਪ੍ਰਕਿਰਿਆ ਨਾਲ, ਉਹਦੀ ਜਾਂਚ ਜਿਹੜੀ ED ਜਿਹੜੀ ਹੈ ਉਹ ਕਰ ਰਹੀ ਹੈ। ਸੋ ਹੁਣ ਦੇਖਣਾ ਤਾਂ ਇਹੀ ਪਏਗਾ ਕਿ ED ਕਿਸ ਉਤੇ ਸਟੇਜ ਤੇ ਪਹੁੰਚਦੀ ਹੈ। ਤੇ ਬਿਕਰਮ ਮਜੀਠੀਆ ਤਾਂ ਇਸ ਕਾਰਵਾਈ ਤੋਂ ਕਹਿੰਦੇ ਮੈਂ ਡਰਨ ਵਾਲਾ ਹੈ ਨਹੀਂ, Punjab ਸਰਕਾਰ ਇਹ ਕਰਵਾ ਰਹੀ ਹੈ ਤੇ ਕਰਵਾ ਲਵੇ, ਵੀ ਮੈਂ ਤਾਂ ਪਾਕ ਸਾਫ਼ ਹੋ ਕੇ ਨਿਕਲੂੰਗਾ।
ਜੀ
ਉਹਨਾਂ ਦੇ ਆਗੂ ਕਹਿ ਰਹੇ ਕਿ ਪਹਿਲਾਂ ED ਜਾਂਚ ਕਰ ਚੁੱਕੀ ਹੈ, ਹੁਣ ਦੁਬਾਰਾ ਕਿਉਂ ਇਹਨਾਂ ਨੇ ਪੱਤਰ Punjab ਸਰਕਾਰ ਨੇ ਲਿਖਿਆ ਕਿ ED ਜਾਂਚ ਕਰੇ।
ਜੀ ਜੀ
ਚਲੋ ਜੋ ਵੀ ਹੈ ਤਾਂ ਸਿਆਸੀ ਬਿਆਨ ਹੁੰਦੇ ਹੀ ਨੇ। ਗੱਲ ਤਾਂ ਹੈ ਕਿ ਜੇ ED ਹੁਣ ਅੱਗੇ ਆ ਰਹੀ ਹੈ, ਹੋ ਸਕਦਾ ਇਹਨਾਂ ਮਾਮਲਿਆਂ ਦੇ ਵਿੱਚ ਵੀ ਜਿਹੜਾ ਆਪਾਂ ਕਹਿ ਸਕਦੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਨਿਤਾਰਾ ਹੋ ਜਾਵੇ।
ਜੀ। ਪਰ ਆਮ ਆਦਮੀ ਪਾਰਟੀ ਦਾ ਪਰਮਿੰਦਰ ਜੀ ਕਹਿੰਦੀ ਹੈ ਕਿ ED ਬੰਦੇ ਫੜਦੀ ਹੈ, ਝੂਠੇ ਬੰਦੇ ਫੜਦੀ ਹੈ। ਕਹਿੰਦੇ ਸਾਡੇ ਨਾਲ ਤਾਂ ਹੋਇਆ ਹੋਇਆ ਇਹ।
ਜਦੋਂ ਆਪਣੇ ਤੇ ਪੈਂਦੀ ਉਦੋਂ ਸਾਰੀਆਂ ਪਾਰਟੀਆਂ ਇਦਾਂ ਹੀ ਕਹਿੰਦੀਆਂ ਨੇ। ਹੁਣ ਵੀ ਤਾਂ ਹੁਣ Akali-Dal ਜਦੋਂ ਆਮ ਆਦਮੀ ਪਾਰਟੀ ਜਾਂ Congress ਤੇ ED ਦੀ ਕਾਰਵਾਈ ਹੁੰਦੀ ਹੈ, ਉਦੋਂ Akali-Dal ਉਹਨੂੰ ਸਹੀ ਠਹਿਰਾਉਂਦਾ, ਉਦੋਂ ਕਹਿੰਦਾ ਕਿ ਬਾਹਾਂ ਖੜੀ ਕਰਕੇ ਆਓ, ਕਰੋ ਜਾਂਚ ਦਾ ਸਾਹਮਣਾ।
ਜੀ ਜੀ
ਤੇ ਹੁਣ Akali-Dal ਵੀ ਕਹਿ ਰਿਹਾ ਵੀ ਇਹ ਸਾਜ਼ਿਸ਼ ਹੈ ਜੀ। ਉਹ ਐਦਾਂ ਆਮ ਆਦਮੀ ਪਾਰਟੀ ਤੇ ਜਦੋਂ ਪੈਂਦੀ ਹੈ ਜਾਂ Congress ਤੇ ਜਦੋਂ ਪੈਂਦੀ ਹੈ, ਉਹ ਵੀ ਕਹਿੰਦੇ ਨੇ ਕਿ ਸਾਡੇ ਨਾਲ ਸਾਜ਼ਿਸ਼ ਹੈ ਜੀ, ਇਹ ਸਿਆਸੀ ਕਿਹੜਾ।
ਜੀ ਜੀ
ਗੱਲ ਤਾਂ ਹੈ ਕਿ ਜੇ ਜਿਵੇਂ ਸੈਂਟਰ ਦੇ ਵਿੱਚ ਦੋਸ਼ ਲੱਗੇ ਰਹੇ ਨੇ ਸੈਂਟਰ ਦੀ ਗੌਰਮੈਂਟ ਤੇ ਕਿ ED ਵਰਗੇ ਉਹਦੇ ਚ ਸਦਨ ਦੇ ਵਿੱਚ ਇਹ ਤਾਂ ਚਰਚਾ ਗੂੰਜ ਰਹੀ ਹੈ, ਉਹ ਬਕਾਇਦਾ ਤੌਰ ਤੇ ਸਰਕਾਰੀ ਏਜੰਸੀਆਂ ਦਾ ਨਾਂ ਲੈ ਕੇ ਕਹਿ ਰਹੇ ਨੇ ਕਿ ਇਹਨਾਂ ਨੂੰ ਢਾਲ ਬਣਾ ਕੇ ਤੁਸੀਂ ਵਿਰੋਧੀਆਂ ਨੂੰ ਦੱਬਣ ਦੀ ਕੋਸ਼ਿਸ਼ ਕਰ ਰਹੇ ਹੋ।
ਜੀ ਜੀ
ਤੇ ਉਹ ਇਹ ਵੀ ਚੱਲਦਾ ਹੈ, ਇਹ 95% ਤਾਂ ਮੇਰੇ ਖਿਆਲ ਇੱਦਾਂ ਦਾ ਹੁੰਦਾ ਹੀ ਹੁੰਦਾ ਰੁਝਾਨ, ਇਹ ਸਾਰੀਆਂ ਪਾਰਟੀਆਂ ਨੂੰ ਪਤਾ ਹੀ ਹੈ।
ਜੀ
ਸੋ ਗੱਲ ਤਾਂ ਜਾਂਚ ਦੇ ਕਿ ਜਾਂਚ ਅੱਗੇ ਵਧੂ, ਕਿੱਥੇ ਤੱਕ ਜਾਊਗੀ, ਕੀ ਨਿਤਾਰਾ ਹੁੰਦਾ ਸਮਾਂ ਦੱਸੇਗਾ। ਦੂਜੀ ਗੱਲ ਤੁਸੀਂ ਕੀਤੀ ਅਕਾਲ ਤਖਤ ਸਾਹਿਬ ਦੀ, ਮੈਂ ਕਹਿੰਦਾ ਇਹ ਵੀ ਜਦੋਂ ਕੋਈ ਬੰਦਾ ਇਸ ਤਰ੍ਹਾਂ ਦੀ ਕੋਈ ਆਪਣੀ ਗਲਤੀ ਜਾਂ ਕੋਈ ਮਰਿਆਦਾ ਤੋਂ ਉਲਟ ਜਾ ਕੇ ਕੋਈ ਗੱਲ ਕਰਦਾ ਤੇ ਅਕਾਲ ਤਖਤ ਸਾਹਿਬ ਉੱਥੇ ਉਹਨਾਂ ਕੋਲ ਹੱਕ ਹੈ, ਅਕਾਲ ਤਖਤ ਸਾਹਿਬ ਨੂੰ ਸਿਰਮੌਰ ਸੰਸਥਾ ਮੰਨਦੇ ਆ ਕਿ ਉਹ ਤਨਖਾਹ ਦੇ ਰੂਪ 'ਚ ਸਜ਼ਾ ਜਿਹੜਾ ਹੈਗਾ ਉਹ ਦੇ ਸਕਦਾ।
ਜੀ ਜੀ
ਪਰ ਜਿਹੜਾ ਆਮ ਬੰਦਾ ਹੈ ਉਹ ਉੱਥੇ ਮਰਿਆਦਾ ਦੀ ਉਲੰਘਣਾ ਕਰਕੇ ਛੋਟੀ ਮੋਟੀ ਗਲਤੀ ਹੋ ਗਈ ਜਾਂ ਅੰਮ੍ਰਿਤ ਭੰਗ ਹੋ ਗਿਆ ਜੀ, ਜਾਂ ਕੋਈ ਬੱਜਰ ਕੁਰਹਿਤ ਹੋ ਗਈ, ਜਾਂ ਜਾਣੇ ਅਣਜਾਣੇ ਕੋਈ ਗਲਤੀ ਹੋ ਗਈ, ਆਪਣੀ ਭੁੱਲ ਬਖਸ਼ਾਉਣ ਲਈ ਪੰਜ ਪਿਆਰਿਆਂ ਦੇ ਸਾਹਮਣੇ ਜਾਂ ਜਥੇਦਾਰ ਸਾਹਿਬ ਦੇ ਸਾਹਮਣੇ ਪੇਸ਼ ਹੋ ਕੇ, ਅਕਾਲ ਤਖਤ ਸਾਹਿਬ ਸਾਹਮਣੇ ਪੇਸ਼ ਹੋ ਕੇ ਕੋਈ ਗਲਤੀ ਦੀ ਮੁਆਫੀ ਮੰਗ ਲਵੇ ਤੇ ਸਜ਼ਾ ਲਵਾ ਲਵੇ, ਇਹ ਤਾਂ ਗੱਲ ਮੈਂ ਮੰਨਦਾ, ਚਲੋ ਹੋ ਜਾਂਦਾ ਹੈ।
ਜੀ
ਉਹਨੂੰ ਪਾਠ ਕਰਨ ਦੀ ਜਾਂ ਬਰਤਨ ਸਾਫ਼ ਕਰਨ ਦੀ ਜਿੱਦਾਂ ਜਾਂ ਦੇਗ ਕਰਾਉਣ ਦੀ ਜਾਂ ਕੀਰਤਨ ਸੁਣਨ ਦੀ ਸਜ਼ਾ ਲਾਈ ਜਾਂਦੀ ਹੈ ਤਨਖਾਹ ਦੇ ਰੂਪ 'ਚ।
ਜੀ
ਲੇਕਿਨ ਹੁਣ ਦੇਖਣ ਨੂੰ ਰੁਝਾਨ ਇਹ ਮਿਲ ਰਿਹਾ ਹੈ ਕਿ ਪੋਲੀਟੀਕਲ ਬੰਦੇ, ਖਾਸ ਕਰ ਆ ਜਿਹੜੇ Akali-Dal ਨੇ, ਚਾਹੇ ਜਿੰਨੇ ਵੀ ਨੇ, ਕੋਈ ਇੱਕ Akali-Dal ਨਹੀਂ, ਜਿੰਨੇ ਵੀ, ਉਹ ਪੋਲੀਟੀਕਲ ਰਾਜਨੀਤੀ ਦੇ ਵਿੱਚ ਵਿਚਰਨ ਵਾਲੇ ਲੋਕ ਬਹੁਤ ਜ਼ਿਆਦਾ ਅਕਾਲ ਤਖਤ ਵਾਲੇ ਪਾਸੇ ਨੂੰ ਤੁਰ ਪਏ, ਅਕਾਲ ਤਖਤ ਸਾਹਿਬ ਵਾਲੇ ਪਾਸੇ ਨੂੰ। ਇਹਦਾ ਮਤਲਬ ਤੁਸੀਂ ਉਹਨੂੰ ਉਹਨਾਂ ਉਸ ਜਿਹੜੀ ਉਹਦੀ ਪੋਜੀਸ਼ਨ ਹੈ, ਜੋ ਰੁਤਬਾ ਹੈਗਾ ਸ੍ਰੀ ਅਕਾਲ ਤਖਤ ਸਾਹਿਬ ਦਾ, ਉਹਨੂੰ ਢਾਹ ਲਾਉਣ ਦੀ ਕੋਸ਼ਿਸ਼ ਕਰੀ ਜਾ ਰਹੀ। ਬੜਾ ਤੋਂ ਬੜਾ ਅਪਰਾਧ ਕਰਕੇ ਸਪਸ਼ਟੀਕਰਨ ਦੇਣ ਤੁਰ ਪਏ ਜੀ, ਤਨਖਾਹ ਲਵਾ ਲਈ ਜੀ। ਤੇ ਤੁਸੀਂ ਹੁਣ ਜਿਵੇਂ ਪਹਿਲਾਂ ਲੰਗਾਹ ਵਰਗਿਆਂ ਦਾ ਕੇਸ ਕਿੰਨੇ ਹੀ ਇਦਾਂ ਸਾਹਮਣੇ ਆਏ ਹਨਾ, ਤੇ ਹੁਣ ਆਹ ਤੁਰੇ ਫਿਰਦੇ ਨੇ ਕਾਗਜ਼ ਚੱਕੀ ਵੀ ਤੁਸੀਂ, ਇਹਦਾ ਮਤਲਬ ਤੁਸੀਂ ਕੋਈ ਵੀ ਵੱਡੇ ਤੋਂ ਵੱਡਾ ਗੁਨਾਹ ਕਰ ਦੋ, ਚਾਹੇ ਉਹ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਤੱਕ ਦੀ ਗੱਲ ਹੋਵੇ ਹਨਾ, ਉਹਦੇ ਵਿੱਚ ਇਨਵੋਲਵਮੈਂਟ ਜਾਂ ਉਹਦੇ ਵਿਰੁੱਧ ਕੋਈ ਕਾਰਵਾਈ ਨਹੀਂ ਕਰੀ, ਚਾਹੇ ਕੁਝ ਹੋਇਆ, ਤੁਸੀਂ ਚੁੱਪ ਕਰਕੇ ਸਪਸ਼ਟੀਕਰਨ ਦਿਓ ਤੇ ਤਨਖਾਹ ਲਵਾ ਕੇ ਤੁਸੀਂ ਮਤਲਬ ਆਪਾਂ ਕਹਿ ਲਓ ਕਿ ਬਰੀ ਹੋ ਗਏ, ਤੁਸੀਂ ਕੋਈ ਗੁਨਾਹ ਹੀ ਨਹੀਂ ਕੀਤਾ, ਕੋਈ ਬੱਜਰ ਕੁਰਹਿਤ ਕਰਤੀ ਤੁਸੀਂ, ਪਾਪ ਕਰਿਆ ਕੋਈ, ਤੁਸੀਂ ਬਲਾਤਕਾਰ ਕਰ ਦੋ, ਕੁਝ ਹੋਰ ਕਰ ਦੋ, ਆ ਕੇ ਵੀ ਅਕਾਲ ਤਖਤ ਸਾਹਿਬ ਤੋਂ ਪੇਸ਼ ਹੋ ਕੇ ਤੁਸੀਂ ਮਾਫੀ ਮੰਗ ਲਓਗੇ ਜੀ, ਚਲੋ ਮਾਫ ਹੋ ਕਰਤਾ। ਇਹ ਤਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰ ਨੇ ਨਾ, ਉਹਨਾਂ ਨੂੰ ਨਿਰਪੱਖ ਹੋ ਕੇ ਫੈਸਲੇ ਲੈਣੇ ਪੈਣੇ। ਮੈਂ ਤਾਂ ਇਹ ਛੋਟੀ ਜਿਹੀ ਇੱਕ ਗੱਲ ਕਰਦਾ, ਛੋਟੀ ਹੋਈ ਇਹ ਵੀ ਬਹੁਤ ਵੱਡੀ ਨਹੀਂ ਹੈਗੀ। ਇਹ ਸਜ਼ਾ ਇੰਨੀ ਕੁ ਸਖਤ ਹੋਣੀ ਚਾਹੀਦੀ ਆ ਕਿ ਜਿਸ ਖਾਸ ਕਰ ਪੋਲੀਟੀਕਲ ਬੰਦਿਆਂ ਵਾਸਤੇ ਵੀ, ਜਿਸ ਪ੍ਰੋਫੈਸ਼ਨ ਦੇ ਵਿੱਚ ਜਾਣੀ ਕਿ ਪੋਲੀਟੀਸ਼ਨ 'ਚ ਉਹ ਬੈਠੇ ਨੇ, ਪੋਲੀਟੀਸ਼ਨ ਬਣ ਕੇ ਬੈਠੇ ਨੇ, ਪੋਲੀਟੀਕਲ ਲਾਈਨ 'ਚ ਰਾਜਨੀਤਿਕ ਤੌਰ ਤੇ ਵਿਚਰ ਰਹੇ ਨੇ, ਤਾਂ ਉਹਨਾਂ ਦੇ ਉੱਤੇ ਰੋਕ ਲਾ ਦਿਓ ਕਿ ਉਹਨਾਂ ਦੇ ਪਰਿਵਾਰ ਦਾ ਜਾਂ ਉਹਨਾਂ ਦਾ ਬੰਦਾ ਕੋਈ 5-10 ਸਾਲ ਚੋਣ ਲੜੇ ਨਾ ਸਕੇ ਫਿਰ ਦੇਖੋ ਕੋਈ ਆਉਂਦਾ ਇੱਧਰ ਮੂੰਹ ਕਰਕੇ?
ਜੀ। ਜੀ।
ਕਿਸੇ ਨੇ ਨਹੀਂ ਆਉਣਾ ਉਹ ਸਜ਼ਾ ਇੰਨੀ ਖਤਰਨਾਕ ਹੋਣੀ ਚਾਹੀਦੀ ਆ।
ਜੀ।
ਇਹ ਉਹਨਾਂ ਨੂੰ ਪਤਾ ਹੈ ਕਿ ਸਾਡੇ ਹੀ ਬੰਦੇ ਨੇ ਜਿਹੜੇ ਬੈਠੇ ਨੇ, ਅਸੀਂ ਸਪਸ਼ਟੀਕਰਨ ਦੇਣਾ, ਉਹ ਗੱਲਬਾਤ ਕਰਨੀ ਹੈ ਵੀ ਇੰਨੀ ਕੁ ਰੱਖ ਦਿਓ ਜੀ ਸਜ਼ਾ, ਚਲੋ ਜੀ ਲੋਕਾਂ ਦੇ ਵਿੱਚ ਬਰੀ ਹੋ ਗਏ ਤੁਸੀਂ।
ਜੀ ਜੀ
ਐਦਾਂ ਮੈਨੂੰ ਲੱਗਦਾ ਕਿ ਇਹ ਗੱਲਾਂ ਜਿਹੜੀਆਂ ਹੈਗੀਆਂ ਨੇ ਕਰਕੇ ਇਹ ਸ੍ਰੀ ਅਕਾਲ ਤਖਤ ਸਾਹਿਬ ਦਾ ਜਿਹੜਾ ਰੁਤਬਾ ਹੈਗਾ ਮਹਾਨ, ਉਹਨੂੰ ਵੀ ਢਾਹ ਲਾਉਣ ਦੀ ਕੋਸ਼ਿਸ਼ ਹੈ। ਇਹ ਇੱਦਾਂ ਨਹੀਂ ਹੋਣਾ ਚਾਹੀਦਾ। ਜਾਂ ਸਜ਼ਾ ਸਖਤ ਹੋਣੀ ਚਾਹੀਦੀ ਹੈ ਤਨਖਾਹ ਦੇ ਰੂਪ 'ਚ ਜੋ ਲੱਗਣੀ ਹੈ ਐਡੀ ਕੁ ਸਜ਼ਾ ਹੋਵੇ ਵੀ ਉਹੀ ਕਿ ਬੰਦਾ ਗੁਨਾਹ ਕਰਨ ਲੱਗਿਆ ਸੋਚੇ ਵੀ ਮੇਰਾ ਕੈਰੀਅਰ ਖਤਮ ਹੋਣਾ, ਮੇਰੇ ਪਰਿਵਾਰ ਦਾ ਕੈਰੀਅਰ ਖਤਮ ਹੋਣਾ।
ਜੀ,
ਕਿਉਂਕਿ ਇਹ ਗੱਲ ਆਪ ਮੰਨਦੇ ਨੇ, ਚਾਹੇ ਉਹ ਬਿਕਰਮ ਸਿੰਘ ਮਜੀਠੀਆ ਦਾ ਬਿਆਨ ਸੀ, ਚਾਹੇ ਆਹ ਆਦੇਸ਼ ਪ੍ਰਤਾਪ ਸਿੰਘ ਕੈਰੋਂ ਉਹਨਾਂ ਦਾ ਬਿਆਨ ਆ, ਜਾਂ ਕਿਸੇ ਦਾ, ਉਹ ਕਹਿੰਦੇ ਜੀ ਸ੍ਰੀ ਅਕਾਲ ਤਖਤ ਸਾਹਿਬ ਦਾ ਜੋ ਹੁਕਮ ਹੈ ਸਿਰ ਮੱਥੇ ਹੈ
ਜੀ।
ਜੇ ਇਹ ਗੱਲ ਮੰਨਦੇ ਨੇ ਨਾ ਜੇ ਇਹ, ਫਿਰ ਸਜ਼ਾ ਸਖਤ ਹੋਣੀ ਚਾਹੀਦੀ ਤਾਂ ਕਿ ਗੁਨਾਹ ਕਰਨ ਲੱਗਿਆ 100 ਵਾਰ ਸੋਚਣ ਇਹ ਲੋਕ ਨਹੀਂ ਤਾਂ ਫਿਰ ਆਮ ਲੋਕਾਂ 'ਚ ਵੀ ਇਦਾਂ ਦੀ ਭਾਵਨਾ ਪੈਦਾ ਉਹ ਵੀ ਕਰਕੇ ਚਲੋ ਵੀ ਚਲੋ ਚਲੋ ਜਾਓ ਉੱਥੇ ਮਾਫੀ ਮੰਗੋ, ਅਸੀਂ ਬਰੀ।
ਜੀ। ਜੀ ਬਿਲਕੁਲ। ਸੋ ਪਰਮਿੰਦਰ ਜੀ, ਬਹੁਤ ਬਹੁਤ ਸ਼ੁਕਰੀਆ, ਤੁਸੀਂ ਵਿਚਾਰ ਸਾਂਝੇ ਕੀਤੇ, ਧੰਨਵਾਦ।
ਸ਼ੁਕਰੀਆ ਗੁਰਜਿੰਦਰ ਜੀ।
ਜੀ ਦੋਸਤੋ, ਅੱਜ ਦੀਆਂ ਖਬਰਾਂ ਦੇ ਉੱਪਰ ਗੱਲਬਾਤ ਕੀਤੀ। ਤੁਸੀਂ ਆਪਣੇ ਫੀਡਬੈਕ ਸਾਨੂੰ ਹਰ ਵਾਰ ਤਰ੍ਹਾਂ ਕਮੈਂਟ ਬਾਕਸ ਵਿੱਚ ਭੇਜ ਸਕਦੇ ਹੋ। ਤੁਸੀਂ ਦੇਖਦੇ ਰਹੋ ਤੁਹਾਡਾ ਆਪਣਾ ਚੈਨਲ Lok Ran Punjabi. ਧੰਨਵਾਦ।